Cake
ਨਹੀਂ, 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 ਉਹ ਸਾਡਾ ਕੇਕ ਨਹੀਂ ਜੀ।
ਜਿਸ ਕੇਕ ਦੇ ਨਾਲ ਹੈਪਨਿੰਗ ਹੋ ਗਈ, ਇਹ ਕੇਕ ਤੁਹਾਡਾ ਨਹੀਂ ਸੀਗਾ, ਬਾਕੀ ਕੇਕ ਤੁਹਾਡੇ ਹੁੰਦੇ ਆ?
ਨਹੀਂ ਸਰ, ਨਹੀਂ ਸਰ, ਡੇਲੀ ਸਾਡਾ ਕੋਈ ਕੇਕ ਨਹੀਂ ਗਿਆ ਅੱਜ ਤੱਕ ਕੋਈ ਨਹੀਂ। ਅੱਜ ਤਾਂ ਸਾਨੂੰ ਪਹਿਲੀ ਵਾਰ ਅੱਜ ਗਿਆ ਕਿ ਕੇਕ ਆਇਆ, ਜੋਮੈਟੋ ਲਈ ਆਇਆ ਸੀ ਕਿ ਕੇਕ ਆਰਡਰ ਤੁਹਾਡੇ ਵੱਲੋਂ ਆਇਆ ਤੇ ਪਿਕ ਕਰਾ ਲਓ। ਪਰ ਸਾਡਾ ਕੋਈ ਇੱਦਾਂ 24 ਤਰੀਕ ਦਾ ਕੋਈ ਕੇਕ ਨਹੀਂ। ਸਾਨੂੰ ਤਾਂ ਇਹ ਕਹਾਂਗੇ ਉਹਦੀ ਪੇਮੈਂਟ, ਮੋਡ ਆਫ ਪੇਮੈਂਟ ਤੁਸੀਂ ਕਢਾ ਲਓ, ਉੱਥੇ ਤੁਹਾਨੂੰ ਸਾਰਾ ਕਲੀਅਰ ਹੋ ਜਾਏਗਾ।
ਜਿਹੜੇ ਮੁੰਡੇ ਨੂੰ ਅੱਜ ਪੁਲਿਸ ਇੱਥੇ ਲੈ ਕੇ ਆਈ ਸੀ, ਉਹ ਉਸੇ ਘਰ ਤੋਂ ਲੈ ਕੇ ਆਈ ਹੈ ਜਿਸ ਘਰ ਦੇ ਵਿੱਚ
ਉਸਨੇ ਵੀ ਆ ਕੇ ਬਿਆਨ ਖੁਦ ਦਿੱਤਾ ਹੈ ਕਿ ਤੁਸੀਂ ਇਹ ਪਟਿਆਲੇ ਤੋਂ, ਅਸੀਂ ਸਾਨੂੰ ਜਿੱਥੋਂ ਲੋਕੇਸ਼ਨ ਆਉਂਦੀ ਹੈ, ਅਸੀਂ ਉੱਥੋਂ ਕੇਕ ਪਿਕ ਕਰਦੇ ਹਾਂ ਇਸ ਐਡਰੈਸ ਤੋਂ।
ਦੇ ਦਿੰਦੇ ਹੋ, ਪਰ ਜਿਹੜਾ ਇਹ ਕੇਕ 24 ਤਰੀਕ ਨੂੰ ਗਿਆ, ਜਿਸ ਦੇ ਨਾਲ ਇੱਕ 10 ਸਾਲ ਦੇ ਬੱਚੇ ਦੀ
24 ਤਰੀਕ ਨੂੰ ਸਾਡੇ ਕੋਈ ਨਹੀਂ ਕੇਕ ਜੀ, ਨਾ ਉਹਨਾਂ ਕੋਲ ਉਹ ਚੀਜ਼ ਹੈਗੀ ਕਿ ਅਸੀਂ ਕੇਕ ਦਿੱਤਾ ਹੋਵੇ, ਨਾ ਸਾਡੀ ਉਹ ਵੀ।
ਸਰ, ਜਿਹੜਾ ਬਿੱਲ ਕਟਿਆ ਨਾ ਜੀ, ਉਸ ਦਿਨ ਵਾਲਾ ਬਿੱਲ ਕਟਿਆ, ਉਹਦੇ ਤੇ ਐਡਰੈਸ ਹੈ 246 ਪੀਲੀ ਸੜਕ, ਅਦਾਲਤ ਬਾਜ਼ਾਰ ਰੋਡ।
ਸਰ, ਉਹ ਅਦਾਲਤ ਬਾਜ਼ਾਰ ਆ ਰਿਹਾ ਜੀ, ਪੀਲੀ ਸੜਕ ਨਹੀਂ ਆ ਰਿਹਾ
ਕਾਨਾ ਬੇਕਰ।
ਪੀਲੀ ਸੜਕ ਆ ਰਿਹਾ ਸਰ, ਪੀਲੀ ਸੜਕ।
ਜੀ।
ਪੀਲੀ ਸੜਕ ਆ ਰਿਹਾ ਜੀ 246।
ਹਾਂਜੀ, ਅਤੇ ਉਹਨਾਂ ਨੇ ਜ਼ੋਮੈਟੋ ਨਾਲ ਉਹਦੇ ਨਾਲ ਗੱਲ ਵੀ ਕੀਤੀ ਜੀ, ਉਹ ਚਹਿਲ Bakery ਕੋਲ ਕਹਿ ਰਿਹਾ ਜੀ, ਚਹਿਲ ਕੁਆਟਰਾਂ ਕੋਲ ਕੋਈ Bakery.
ਤੇ ਨਹੀਂ, 246 ਐਡਰੈਸ ਹੈ, 246 ਪੀਲੀ ਸੜਕ।
ਤੁਹਾਡਾ ਹੈ?
ਤੁਹਾਡਾ 246 ਹੈ?
ਸਾਡਾ 246 ਸਾਡਾ ਉੱਥੇ, ਇਹ ਤਾਂ ਅਸੀਂ ਸਰ ਪਰਸੋਂ ਸ਼ਿਫਟ ਕੀਤੀ ਇਹ ਸਾਡਾ ਨਹੀਂ।
ਇਹ ਵਾਲਾ ਐਡਰੈਸ ਕੀ ਹੈ ਜੀ?
ਜੋਮੈਟੋ ਦੇ ਜ਼ਰੀਏ ਜਿਸ ਦੁਕਾਨ ਤੋਂ ਮਾਪਿਆਂ ਨੇ ਮੰਗਵਾਇਆ ਸੀ ਆਨਲਾਈਨ ਕੇਕ, ਉਹ ਦੁਕਾਨਦਾਰ ਆ ਗਿਆ ਸਾਹਮਣੇ। ਤੁਹਾਨੂੰ ਦੱਸਦੇ ਕਿ ਅੱਜ ਤੁਸੀਂ ਸਾਰਿਆਂ ਨੇ ਖਬਰ ਤਾਂ ਸੁਣੀ ਹੋਵੇਗੀ ਕਿ ਪਟਿਆਲੇ ਦੇ ਵਿੱਚ ਇੱਕ ਛੋਟੀ ਬੱਚੀ ਦੇ ਵੱਲੋਂ ਆਪਣੇ ਹੀ ਜਨਮ ਦਿਨ ਦਾ ਕੇਕ ਖਾਣ ਤੋਂ ਬਾਅਦ ਉਸ ਦੀ ਮੌਤ ਹੋ ਗਈ ਹੈ ਤੇ ਮਾਪਿਆਂ ਨੇ ਇਹ ਕੇਕ ਆਨਲਾਈਨ ਮੰਗਵਾਇਆ ਸੀ ਤੇ ਜਿਸ ਦੁਕਾਨ ਤੋਂ ਮਾਪਿਆਂ ਨੇ ਆਨਲਾਈਨ ਮੰਗਵਾਇਆ ਸੀ, ਉਹ ਦੁਕਾਨਦਾਰ ਵੀ ਸਾਹਮਣੇ ਆ ਗਿਆ ਤੇ ਉਸਨੇ ਕਿਹਾ ਕਿ ਇਹ ਕੇਕ ਮੇਰੀ ਦੁਕਾਨ ਤੋਂ ਨਹੀਂ ਗਿਆ ਤੇ ਦੁਕਾਨਦਾਰ ਹੁਣ ਇਸ ਗੱਲ ਤੋਂ ਮੁੱਕਰ ਰਿਹਾ ਕਿ ਇਹ ਕੇਕ ਸਾਡਾ ਨਹੀਂ ਹੈ।
ਇਹ ਦਿਖਾ ਰਹੇ ਨੇ।
ਸਾਡਾ ਮੈਚ ਕੋਈ ਨਹੀਂ ਕੀਤਾ ਨਾ ਸਾਡੇ ਕੋਲ ਉੱਥੇ ਸਟੈਂਪ।
ਕੋਈ ਵੀ ਕਾਨਾ ਬੇਕਰ ਤੇ ਜੇਕਰ ਆਰਡਰ ਕਰਦਾ ਤਾਂ ਉਹ ਤੁਹਾਡੇ ਕੋਲ ਕਿਵੇਂ ਆਉਂਦਾ ਕੇਕ ਲੈਣ ਵਾਸਤੇ?
ਸਰ, ਉਹ ਪਟਿਆਲੇ 'ਚ ਕਿੱਥੋਂ ਵੀ ਔਡਰ ਪਿਕ ਕਰਵਾ ਲੈਂਦੇ ਨੇ ਜੀ, ਚਾਹੇ ਹੋਮ ਆਪਣਾ ਜਿਹੜੇ ਹੋਮ ਮੇਕਰ ਹੁੰਦੇ ਨੇ ਕੇਕ ਉਹ ਵੀ ਚੁਕਵਾ ਦਿੰਦੇ ਨੇ ਜੀ, ਉੱਥੋਂ ਚੁਕਵਾ ਦਿੰਦੇ। ਪਰ ਸਾਡਾ ਕਿਹੜੇ ਜੀ?
ਮਤਲਬ ਕੇਕ ਤਾਂ ਤੁਹਾਡਾ ਹੈ ਨਾ ਜੀ, ਜਿਹੜਾ ਉਹ ਕੇਕ ਗਿਆ?
ਨਹੀਂ, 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 ਉਹ ਸਾਡਾ ਕੇਕ ਨਹੀਂ ਜੀ।
ਹਾਂਜੀ,
ਉਸ ਦਿਨ ਸਾਡਾ ਕੋਈ ਕੇਕ ਗਿਆ ਵੀ ਨਹੀਂ 24 ਤਰੀਕ ਨੂੰ, ਨਾ ਉਸ ਦਿਨ ਉਹਨਾਂ ਨੇ ਕੇਕ ਆਉਣਾ ਕੋਈ ਔਡਰ ਆਇਆ ਸਾਡਾ।
ਮਤਲਬ ਕਹਿੰਦਾ ਵੀ
246 ਪੀਲੀ ਸੜਕ, ਅਦਾਲਤ ਬਾਜ਼ਾਰ ਰੋਡ।
ਜੇ ਸਾਡਾ ਜੇ ਕੇਕ ਆਣਾ ਤੋਂ ਕੋਈ ਆਇਆ ਵੀ ਔਡਰ ਤਾਂ ਉਹਦੀ ਪੇਮੈਂਟ ਵੀ ਰਿਗਾਰਡਿੰਗ ਤੁਹਾਨੂੰ ਉੱਥੇ ਮੈਚ ਹੋ ਜਾਏਗਾ।
ਉਹ ਖਰਚਾ ਬਾਈ ਤਾਂ ਕਰ ਲੈਂਦੇ ਯਾਰ, ਸਰਪੰਚ ਪਿੱਛੇ ਹੋ।
ਅੱਛਾ ਜੀ,
ਐਡਰੈਸ ਕਿਉਂ ਤੁਹਾਡਾ ਆਉਂਦਾ?
ਫਿਰ ਉਹ ਤਾਂ ਅੱਜ ਉਹਨਾਂ ਨੇ ਪਿਕ ਕਰਾਇਆ ਨਾ ਜੀ ਔਨ
ਨਹੀਂ, ਅੱਜ ਨਹੀਂ, ਪਿਛਲੇ ਵੀ ਹੁਣ ਵੀ ਪੰਜ ਪੰਜ ਕੇਕ ਤੁਹਾਡੇ ਕੋਲੋਂ ਹੀ ਗਏ ਆ।
ਨਹੀਂ ਨਹੀਂ, ਉਸ ਦਿਨ ਵਾਲੇ ਤੇ ਐਡਰੈਸ ਹੈ, ਉਹਨਾਂ ਕੋਲ ਬਿੱਲ ਹੈ।
ਸਰ ਸਾਹਿਬ, ਮੇਰੀ ਇੱਕ ਛੋਟੀ ਜਿਹੀ ਗੱਲ ਸੁਣੋ ਵੀ ਜਿਸ ਕੇਕ ਦੇ ਨਾਲ ਹੈਪਨਿੰਗ ਹੋ ਗਈ, ਇਹ ਕੇਕ ਤੁਹਾਡਾ ਨਹੀਂ ਸੀਗਾ, ਬਾਕੀ ਕੇਕ ਤੁਹਾਡੇ ਹੁੰਦੇ ਆ?
ਨਹੀਂ, ਅੱਜ ਪੰਜ ਕੇਕ ਘਰੇ ਨੇ। ਨਹੀਂ, ਨਹੀਂ, ਨਹੀਂ ਸਰ, ਨਹੀਂ ਸਰ, ਡੇਲੀ ਸਾਡਾ ਕੋਈ ਕੇਕ ਨਹੀਂ ਗਿਆ ਅੱਜ ਤੱਕ ਕੋਈ ਨਹੀਂ।
ਅੱਛਾ ਜੀ।
ਅੱਜ ਤਾਂ ਸਾਨੂੰ ਪਹਿਲੀ ਵਾਰ ਅੱਜ ਗਿਆ ਕਿ ਕੇਕ ਆਇਆ, ਜੋਮੈਟੋ ਲਈ ਆਇਆ ਸੀ ਕਿ ਕੇਕ ਆਰਡਰ ਤੁਹਾਡੇ ਵੱਲੋਂ ਆਇਆ ਤੇ ਪਿਕ ਕਰਾ ਲਓ। ਪਰ ਸਾਡਾ ਕੋਈ ਇੱਦਾਂ 24 ਤਰੀਕ ਦਾ ਕੋਈ ਕੇਕ ਨਹੀਂ। ਸਾਨੂੰ ਤਾਂ ਇਹ ਕਹਾਂਗੇ ਉਹਦੀ ਪੇਮੈਂਟ, ਮੋਡ ਆਫ ਪੇਮੈਂਟ ਤੁਸੀਂ ਕਢਾ ਲਓ, ਉੱਥੇ ਤੁਹਾਨੂੰ ਸਾਰਾ ਕਲੀਅਰ ਹੋ ਜਾਏਗਾ।
ਜਿਹੜੇ ਮੁੰਡੇ ਨੂੰ ਅੱਜ ਪੁਲਿਸ ਇੱਥੇ ਲੈ ਕੇ ਆਈ ਸੀ, ਉਹ ਉਸੇ ਘਰ ਤੋਂ ਲੈ ਕੇ ਆਈ ਹੈ ਜਿਸ ਘਰ ਦੇ ਵਿੱਚ।
ਉਸਨੇ ਵੀ ਆ ਕੇ ਬਿਆਨ ਖੁਦ ਦਿੱਤਾ ਹੈ ਕਿ ਤੁਸੀਂ ਇਹ ਪਟਿਆਲੇ ਤੋਂ, ਅਸੀਂ ਸਾਨੂੰ ਜਿੱਥੋਂ ਲੋਕੇਸ਼ਨ ਆਉਂਦੀ ਹੈ, ਅਸੀਂ ਉੱਥੋਂ ਕੇਕ ਪਿਕ ਕਰਦੇ ਹਾਂ ਇਸ ਐਡਰੈਸ ਤੋਂ ਕੇਕ ਆਉਣਾ ਜਿੱਥੋਂ ਵੀ ਆਏ।
ਇਹ ਕੀ ਚੀਜ਼ ਹੈ? ਕਾਨਾ ਬੇਕਰ ਕੀ ਚੀਜ਼ ਹੈ?
ਸਰ, ਸਾਨੂੰ ਕੁਛ ਨਹੀਂ ਪਤਾ, ਸਾਨੂੰ ਤਾਂ ਦੇਖੋ ਫੋਨ ਆ ਜਾਂਦਾ ਕਿ ਕੇਕ ਔਡਰ ਕਰਨਾ ਜੀ,
ਸਰ, ਤੁਹਾਡੇ ਨਾਲ ਜੁੜੇ,
ਇੱਕ ਨੂੰ ਪੂਰਾ ਹੋਣ ਦਿਓ ਜਰਾ।
ਇਸ ਸੁਣੋ ਇਸ ਐਡਰੈਸ 'ਤੇ ਕੇਕ ਦੇਣਾ ਜੀ, ਇਸ ਐਡਰੈਸ 'ਤੇ ਦੇਣਾ ਜੀ, ਆਹ ਪੇਮੈਂਟ ਆਹ ਚੀਜ਼ ਹੈ, ਆਹ ਚੀਜ਼ ਹੈ, ਬਸ ਹੋਰ ਕੁਛ ਨਹੀਂ।
ਹਾਂ
ਤੁਸੀਂ ਐਡਰੈਸ ਖੁਦ ਪਹੁੰਚਾਉਂਦੇ ਹੋ ਕੇਕ?
ਨਹੀਂ, ਨਹੀਂ ਸਰ, ਖੁਦ ਉਹਨਾਂ ਬੰਦੇ ਲੈਣ ਆਉਂਦੇ ਨੇ ਕਿ ਸਾਡਾ ਕੇਕ ਮਤਲਬ ਲੈਣ ਆ ਰਹੇ ਨੇ, ਚਾਹੇ ਕੋਈ ਜੋਮੈਟੋ ਆ ਗਿਆ, ਕਦੇ ਕੋਈ ਆ ਗਿਆ, ਪਰਸਨ ਆ ਗਿਆ ਜੀ, ਕਈ ਅਨਡਰੈਸ 'ਤੇ ਵੀ ਆਉਂਦੇ ਨੇ ਜੀ।
ਕੌਣ ਲੈਣ ਆਉਂਦਾ?
ਸਰ,
ਤੇ ਉਹ ਕੇਕ ਕਿੱਥੋਂ ਆਉਂਦੇ ਜੀ ਫਿਰ?
ਜਿਹੜਾ ਕਾਨਾ ਬੇਕਰ ਨੂੰ ਕੇਕ ਮਿਲਦਾ ਹੈ, ਰਸੀਵ
ਨਹੀਂ, ਕੇਕ ਆਨਾ ਦਾ ਤਾਂ ਅੱਜ ਆਇਆ ਨਾ ਜੀ। ਕੇਕ ਆਨਾ ਤਾਂ ਪਹਿਲਾਂ ਕਹਿ ਰਿਹਾ ਕਿ ਜੇ ਹੋਰ ਲੋਕਲ ਕੋਈ ਵੀ ਰੈਜ਼ੀਡੈਂਸ ਤੋਂ ਫੋਨ ਆ ਜਾਂਦਾ ਤਾਂ ਅਸੀਂ ਕੇਕ ਦਾ ਡਿਲੀਵਰੀ
ਉਹ ਤੁਸੀਂ ਦੇ ਦਿੰਦੇ ਹੋ, ਪਰ ਜਿਹੜਾ ਇਹ ਕੇਕ 24 ਤਰੀਕ ਨੂੰ ਗਿਆ, ਜਿਸ ਦਿਨ 10 ਸਾਲ ਦੇ ਬੱਚੇ ਦੀ
ਸਾਡੇ ਕੋਈ ਨਹੀਂ ਕਹੇਗਾ ਜੀ, ਨਾ ਉਹਨਾਂ ਕੋਲ ਉਹ ਚੀਜ਼ ਹੈਗੀ ਕਿ ਅਸੀਂ ਕੇਕ ਦਿੱਤਾ ਹੋਵੇ, ਨਾ ਸਾਡਾ ਉੱਥੇ ਕੋਈ ਬੈਨਰ ਹੋਏਗਾ ਸਾਡਾ ਜਾਂ ਥੈਲਾ ਵੀ ਸਾਡਾ ਇੰਡੀਆ Bakery ਦਾ ਜਾਂਦਾ ਜੀ ਉਹ ਵੀ।
ਸਰ, ਜਿਹੜਾ ਬਿੱਲ ਕਟਿਆ ਨਾ ਜੀ, ਉਸ ਦਿਨ ਵਾਲਾ ਬਿੱਲ ਕਟਿਆ, ਉਹਦੇ ਤੇ ਐਡਰੈਸ ਹੈ 246 ਪੀਲੀ ਸੜਕ, ਅਦਾਲਤ ਬਾਜ਼ਾਰ ਰੋਡ।
ਅਦਾਲਤ ਬਾਜ਼ਾਰ ਆ ਰਿਹਾ।
ਕਾਨਾ ਬੇਕਰ।
ਪੀਲੀ ਸੜਕ ਆ ਰਿਹਾ ਸਰ।
ਪੀਲੀ ਸੜਕ ਆ ਰਿਹਾ ਜੀ, 246।
ਤੇ ਉਹਨਾਂ ਨੇ ਜ਼ੋਮੈਟੋ ਨਾਲ ਉਹਦੇ ਨਾਲ ਗੱਲ ਵੀ ਕੀਤੀ ਜੀ, ਉਹ ਚਹਿਲ Bakery ਕੋਲ ਕਹਿ ਰਿਹਾ ਜੀ, ਚਹਿਲ ਕੁਆਟਰਾਂ ਕੋਲ ਕੋਈ Bakery.
ਨਹੀਂ, 246 ਐਡਰੈਸ ਹੈ, 246 ਪੀਲੀ ਸੜਕ।
ਤੁਹਾਡਾ ਹੈ?
ਤੁਹਾਡਾ 246 ਹੈ?
ਸਾਡਾ 246 ਸਾਡਾ ਉੱਥੇ ਇਹ ਤਾਂ ਅਸੀਂ ਸਰ ਪਰਸੋਂ ਤੇ ਸਾਡਾ ਨਹੀਂ ਜੀ, ਸਾਡਾ ਉੱਥੇ
ਇਹ ਵਾਲਾ ਐਡਰੈਸ ਕੀ ਹੈ ਜੀ? ਇਹ ਐਡਰੈਸ ਕੀ
ਇਹਦਾ ਐਡਰੈਸ ਕੀ ਹੈ?
134 ਨੰਬਰ ਸਾਹਮਣੇ ਪੀਲੀ ਸੜਕ ਰੋਡ।
ਸਰ, ਇਹਦਾ ਐਡਰੈਸ ਕੀ ਹੈ ਇਹ ਦੁਕਾਨ ਦਾ?
ਇਸ ਦੁਕਾਨ ਦਾ 138 ਬਟਾ ਜੀ।
ਹਾਂਜੀ। ਜਿਹੜਾ GST number ਹੈਗਾ, ਉਹ ਤੁਹਾਡਾ ਮੈਚ ਹੋ ਰਿਹਾ ਉਹਦੇ ਨਾਲ?
ਨਹੀਂ, ਸਾਡਾ ਮੈਚ ਨਹੀਂ ਹੋ ਰਿਹਾ, ਸਾਡਾ ਤਾਂ ਹੁਣ ਲੈ ਕੇ ਗਏ ਨੇ GST number.
ਤਰੀਕ ਨੂੰ ਕਾਜਲ ਪੁੱਤਰੀ ਹਰਵੰਸ ਲਾਲ ਵਾਸੀ ਅਮਨ ਨਗਰ ਪਟਿਆਲਾ ਨੇ ਬਿਆਨ ਲਿਖਾਇਆ ਸੀ ਵੀ ਉਹਦੀ ਬੇਟੀ ਦਾ ਜਨਮ ਦਿਨ ਸੀਗਾ 24 ਤਰੀਕ ਨੂੰ। ਉਹਨਾਂ ਨੇ ਇੱਕ ਕੇਕ ਮੰਗਾਇਆ ਸੀ ਜੋਮੈਟੋ ਤੋਂ। ਜੋਮੈਟੋ ਦਾ ਕੇਕ ਖਾਣ ਤੋਂ ਬਾਅਦ ਬੱਚੀ ਜਿਹੜੀ ਆ ਉਲਟੀ ਉਲਟੀ ਕਰਨ ਲੱਗ ਗਈ। ਸਵੇਰੇ ਉੱਠ ਕੇ ਉਹਨਾਂ ਨੇ ਦੇਖਿਆ, ਰਾਤ ਨੂੰ ਤਾਂ ਬੱਚੀ ਸੌ ਗਈ, ਸਵੇਰੇ ਉੱਠ ਕੇ ਦੇਖਿਆ ਪੂਰੀ ਠੰਡੀ ਹੋਈ ਸੀ। ਉਹਨਾਂ ਨੇ ਚੱਕ ਕੇ ਹਸਪਤਾਲ ਲੈ ਗਏ ਤੇ ਉਹਦੀ ਉੱਥੇ ਡੈਥ ਹੋ ਗਈ ਸੀ। ਹੁਣ ਉਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ ਵੀ ਜਿਹੜੀ ਸਾਨੂੰ ਸ਼ੱਕ ਹੈ ਵੀ ਜਿਹੜੀ ਸਾਡੀ ਬੱਚੀ ਆ ਉਹ ਕੇਕ ਖਾਣ ਕਾਰਨ ਮਰੀ ਆ, ਵੀ ਉਹ 'ਚ ਕੋਈ ਜ਼ਹਿਰੀਲਾ ਪਦਾਰਥ ਹੋ ਸਕਦਾ। ਅਸੀਂ ਬੱਚੀ ਦਾ ਜਿਹੜਾ ਪੋਸਟਮਾਰਟਮ ਵੀ ਕਰਵਾ ਲਿਆ ਤੇ ਕੇਕ ਵੀ ਅਸੀਂ ਕਬਜ਼ੇ 'ਚ ਲੈ ਲਿਆ। ਦੋਨਾਂ ਨੂੰ FSL ਭੇਜਣ ਲੱਗਿਆ। ਜੋ ਵੀ ਰਿਪੋਰਟ ਆਊਗੀ, ਉਹਦੇ ਆਧਾਰ ਤੇ ਅਸੀਂ ਕਾਰਵਾਈ ਕੀਤੀ।
ਹੁਣ ਕਿਸ ਤਰੀਕੇ ਦਾ ਪਰਚਾ ਜਿਹੜਾ ਦਰਜ ਕੀਤਾ ਹੈ, ਕਿਹਦੇ ਖਿਲਾਫ ਕੀਤਾ ਗਿਆ?
ਇਹ ਅਸੀਂ ਜੀ ਇੱਕ ਜਿਹੜੀ ਇੱਥੇ ਜੋਮੈਟੋ ਕੰਪਨੀ ਦੇ ਥਰੂ ਅਸੀਂ ਮੰਗਵਾਇਆ ਸੀ ਕੇਕ, ਕੇਕ ਕਹਾਣਾ ਹੈ ਜਿਹੜੀ ਸੜਕ ਦੇ ਉੱਤੇ, ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ।
ਇਨਵੈਸਟੀਗੇਸ਼ਨ ਕਿਸ ਤਰੀਕੇ ਦੀ ਚੱਲ ਰਹੀ ਜੀ ਲੜਕੀ ਦਾ?
ਬਸ ਅਸੀਂ ਹੁਣ ਉਹ ਹੋ ਗਿਆ ਜੀ, ਪੋਸਟਮਾਰਟਮ ਹੋ ਗਿਆ। ਹੁਣ ਤਾਂ ਅਸੀਂ FSL ਦੀਆਂ ਰਿਪੋਰਟਾਂ ਜਿਹੜੀਆਂ ਵੇਟ ਕਰ ਰਹੇ ਹਾਂ। ਜਦੋਂ FSL ਦੀ ਰਿਪੋਰਟ ਆ ਗਈ, ਉਹਦੇ ਆਧਾਰ ਤੇ ਜੋ ਸੂਰਤ ਹੋਊਗੀ ਤਾਂ ਅਸੀਂ ਕਾਰਵਾਈ ਆਪ 'ਚ ਕਰਾਂਗੇ।